ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਅਸੀਂ ਸਾਰੇ ਇਕੱਤਰ ਹੋਏ ਹਾਂ ਇੱਕ ਮਿਸ਼ਨ ਲੈ ਕੇ। ਇਹ ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ, ਸੰਨੀ ਓਬਰਾਏ ਵਿਵੇਕ ਸਦਨ, ਦੋ ਹਜ਼ਾਰ ਸੋਲਾਂ ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ ਗਿਆ। ਉਸ ਟਾਈਮ 'ਤੇ ਜਥੇਦਾਰ ਸਾਹਿਬ ਅਤੇ ਪੰਜ ਪਿਆਰੇ ਸਾਹਿਬਾਨ ਨੇ ਆ ਕੇ ਇਹਦਾ ਨੀਂਹ ਪੱਥਰ ਰੱਖਿਆ। ਇਹ ਬਿਲਡਿੰਗ ਸਟਾਰਟ ਹੋਈ। ਉਸ ਤੋਂ ਬਾਅਦ ਸਾਡਾ ਵਿਚਾਰ ਕੁਛ ਹੋਰ ਸੀ ਇਹਨੂੰ ਕਰਨ ਦਾ ਕਿ ਇੱਥੇ ਅਸੀਂ ਕਵੀ ਦਰਬਾਰ ਕਰਾਇਆ ਕਰਾਂਗੇ ਅਤੇ ਕੁਛ ਅਸੀਂ ਕਮਰੇ ਬਣਾਏ ਜਿੱਥੇ ਅਸੀਂ ਸੋਚਿਆ ਕਿ ਜਿਹੜੇ ਕੋਈ ਰਿਟਾਇਰ ਹੋ ਚੁੱਕੇ ਨੇ, ਚਾਹੇ ਉਹ ਕਵੀ ਨੇ, ਚਾਹੇ ਲੇਖਕ ਹੈ, ਚਾਹੇ ਕੋਈ ਰਾਗੀ ਨੇ, ਜਿਨ੍ਹਾਂ ਕੋਲ ਸਿਰ ਢੱਕਣ ਵਾਸਤੇ ਜਗ੍ਹਾ ਨਹੀਂ ਹੈ, ਸੋ ਅਸੀਂ ਉਹਨਾਂ ਨੂੰ ਸ਼ੈਲਟਰ ਦਿਆਂਗੇ। ਲੇਕਿਨ ਬਾਅਦ ਦੇ ਵਿੱਚ ਬਹੁਤ ਅੱਛੇ ਅੱਛੇ ਇਨਸਾਨ ਸਾਡੇ ਨਾਲ ਜੁੜਦੇ ਗਏ ਅਤੇ ਇਹਨੂੰ ਤਬਦੀਲ ਕੀਤਾ ਗਿਆ। ਇਹਨੂੰ ਇੱਕ ਰਿਸਰਚ ਸੈਂਟਰ ਬਣਾਇਆ ਗਿਆ, ਸਕਿੱਲ ਡਿਵੈਲਪਮੈਂਟ ਸੈਂਟਰ ਹੈ ਇੱਥੇ, ਪਬਲੀਕੇਸ਼ਨ ਬਿਊਰੋ ਬਣਾਇਆ ਗਿਆ, ਇੱਥੇ ਸਾਡੀ ਪੱਤਰਿਕਾ ਵੀ ਕੱਢੀ ਗਈ। ਸੌ ਤੋਂ ਉੱਤੇ ਬੁੱਕਸ ਜਿਹੜੀ ਅਸੀਂ ਇੱਥੇ ਪ੍ਰਿੰਟ ਕਰਾ ਚੁੱਕੇ ਹਾਂ ਆਲਰੇਡੀ। ਸੋ ਇਹ ਇੱਕਦਮ ਚੇਂਜ ਹੋ ਗਿਆ, ਲੇਕਿਨ ਰੂਮ ਸਾਡੇ ਉਸ ਤਰ੍ਹਾਂ ਹੀ ਹੈ ਇੱਥੇ। ਫਿਰ ਡਾਕਟਰ ਸਰਬਜਿੰਦਰ ਸਿੰਘ ਜੀ ਇਹ ਸਾਡੇ ਨਾਲ ਆਏ, ਡਾਕਟਰ ਮਨਮੋਹਨ ਸਿੰਘ ਜੀ ਆਏ, ਡਾਕਟਰ ਰਾਜ ਬਹਾਦਰ ਜੀ, ਬੇਦੀ ਸਾਹਿਬ ਬੈਠੇ ਹੈ ਸਾਰੇ। ਇਹ ਸਾਰੇ ਇਕੱਠੇ ਹੋ ਕੇ ਫਿਰ ਸਲਾਹ ਕੀਤਾ ਕਿ ਅਸੀਂ ਇਹਨੂੰ ਹੁਣ ਥੋੜ੍ਹਾ ਜਿਹਾ ਹੋਰ ਵਿੱਦਿਆ ਦੇ ਕੇਂਦਰ 'ਚ ਥੋੜ੍ਹਾ ਵਿਸਤਾਰ ਕਰੀਏ, ਇਹਦਾ ਸਕਿੱਲ ਡਿਵੈਲਪਮੈਂਟ ਸ਼ੁਰੂ ਕਰੀਏ। ਸੋ ਇੱਥੇ ਸਾਡੇ ਤਿੰਨ ਸੈਂਟਰ ਆਲਰੇਡੀ ਚੱਲ ਰਹੇ ਨੇ, ਜਿਹੜੇ ਕਿ ਟਾਈਪ ਐਂਡ ਸ਼ੋਰਟ ਹੈਂਡ ਦੇ ਸਾਡੇ ਚੱਲ ਰਹੇ ਨੇ। ਉਹ ਤੋਂ ਬਾਅਦ ਕੰਪਿਊਟਰ ਸੈਂ ਕੰਪਿਊਟਰ ਸੈਂਟਰ ਚੱਲ ਰਹੇ ਨੇ ਅਤੇ ਇੱਕ ਜਿਹੜਾ ਸਾਡਾ ਸੰਗੀਤ ਦਾ ਇੱਕ ਅਸੀਂ ਜਿਹੜਾ ਸ਼ੁਰੂ ਕੀਤਾ ਸੀ ਇੱਥੇ ਪੰਜਾਬੀ ਯੂਨੀਵਰਸਿਟੀ ਨਾਲ ਰਲ ਕੇ ਕਿ ਤਿੰਨ ਸਾਲ ਦੀ ਬੀ ਏ ਅਤੇ ਦੋ ਸਾਲ ਦੀ ਐਮ ਏ, ਉਹ ਵੀ ਸਾਡੇ ਪਿਛਲੇ ਕੁਛ ਦੋ ਤਿੰਨ ਸਾਲ ਤੋਂ ਉਹ ਵੀ ਚੱਲ ਰਹੇ ਨੇ। ਹੁਣ ਅੱਜ ਜਿਹੜਾ ਸੀ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਸ਼ ਸਰ ਸੁੱਚਾ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ, ਸਰਦਾਰ ਗੁਰਦੇਵ ਸਿੰਘ ਜੀ, ਸੋ ਇਹਨਾਂ ਨੇ ਤੇ ਮੇਨ ਜਿਹੜੀ ਚੀਜ਼ ਹੈ ਕਿ ਪੰਜ ਪਿਆਰੇ ਸਾਹਿਬਾਨ ਜਿਹੜੇ ਤਖਤ ਸਾਹਿਬ ਤੋਂ ਆਏ, ਸੋ ਇਹਨਾਂ ਨੇ ਰਲ ਕੇ ਜਿਹੜਾ ਅਸੀਂ ਹੁਣ ਸਕੂਲ ਆਫ ਯੂਨੀਵਰਸਿਟੀ ਸੋ ਦਾ ਵਿਸਤਾਰ ਕੀਤਾ ਕਿ ਇਹਦੇ ਨਾਲ ਸਾਡੀ ਇੱਕ ਜਗ੍ਹਾ ਲੱਗਦੀ ਸੀ, ਉਹ ਜਗ੍ਹਾ ਲੈ ਕੇ ਉੱਥੇ ਅੱਜ ਉਹਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਅਤੇ ਬਹੁਤ ਜਲਦੀ ਹੀ ਬਿਲਡਿੰਗ ਸਟਾਰਟ ਹੋ ਕੇ ਤਕਰੀਬਨ ਡੇਢ ਸਾਲ ਦੇ ਵਿੱਚ ਸਾਡਾ ਜਿਹੜਾ ਇਹ ਪ੍ਰੋਜੈਕਟ ਹੈ ਇਹ ਕੰਪਲੀਟ ਹੋ ਜਾਏਗਾ। ਔਰ ਮੈਂ ਬਹੁਤ ਲੱਕੀ ਸਮਝਦਾ ਆਪਣੇ ਆਪ ਨੂੰ ਇਸ ਗੱਲੋਂ ਕਿ ਮੇਰੇ ਨਾਲ ਮੇਰੇ ਨਾਲ ਜਿਹੜੇ ਬੈਠੇ ਨੇ ਸਾਰੇ, ਇਹ ਮੇਰੀਆਂ ਬਾਹਾਂ ਨੇ ਜਾਂ ਕੁਛ ਵੀ ਕਹਿ ਸਕਦੇ ਮੇਰੀ ਸਟਰੈਂਥ ਨੇ ਇਹ, ਕਿਉਂਕਿ ਮੈਨੂੰ ਇੰਨੀ ਨੌਲੇਜ ਨਹੀਂ ਹੈ ਕਿ ਮੈਂ ਇਹ ਜਿਹੜਾ ਇੰਨਾ ਵੱਡਾ ਅਸੀਂ ਜਿਹੜਾ ਸਕੂਲ ਆਫ ਯੂਨੀਵਰਸਿਟੀਜ਼ ਆ, ਜੋ ਵਿੱਦਿਆ ਬਾਰੇ ਸੋਚ ਰਹੇ ਕਰ ਰਹੇ ਹਾਂ, ਇਸ ਲਾਇਕ ਮੈਂ ਨਹੀਂ ਹੈਗਾ ਜਦ ਤੱਕ ਸਾਨੂੰ ਇਹਨਾਂ ਦਾ ਸਾਥ ਨਾ ਮਿਲੇ। ਔਰ ਇਹ ਫੁੱਲ ਟਾਈਮ ਸਾਡੇ ਨਾਲ ਨੇ। ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਕਿਉਂਕਿ ਕੋਈ ਨਾ ਕੋਈ ਯੂਨੀਵਰਸਿਟੀ ਹੋਵੇ ਜਾਂ ਸਕੂਲ ਆਫ ਯੂਨੀਵਰਸਿਟੀ, ਕਿਉਂਕਿ ਆਹਿਸਤਾ ਆਹਿਸਤਾ ਕਰਦਿਆਂ ਕਰਦਿਆਂ ਸਾਡੇ ਕੋਲ ਹੋਰ ਵੀ ਜਗ੍ਹਾ ਹੈ ਅਤੇ ਇੱਕ ਦਿਨ ਇਹ ਆਉਣਾ ਕਿ ਅਸੀਂ ਇਹਨੂੰ ਯੂਨੀਵਰਸਿਟੀ ਦਾ ਰੂਪ ਦੇ ਦੇਣਾ ਅਸੀਂ, ਕਿਉਂਕਿ ਬਹੁਤ ਫੋਰਮੈਲਿਟੀਜ਼ ਹੁੰਦੀਆਂ, ਉਹ ਇਹਨਾਂ ਨੇ ਪੂਰੀਆਂ ਕਰਨੀਆਂ ਜੋ ਵੀ ਹੈ। ਸੋ ਉਹ ਵੀ ਅਸੀਂ ਜ਼ਰੂਰ ਕਰਾਂਗੇ ਅਤੇ ਉਹਦੇ ਲਈ ਕੋਈ ਨਾ ਕੋਈ ਜਿਹੜੇ ਅ, ਉਹਦੇ ਕਹਿ ਲਓ ਉਹ ਦੇਣੇ ਜ਼ਰੂਰੀ ਹੈ, ਕਿਉਂਕਿ ਕੋਈ ਨਾ ਕੋਈ ਸਾਨੂੰ ਪਹਿਚਾਣ ਤਾਂ ਦੇਣੀ ਪਏਗੀ। ਅਤੇ ਉਹਦੇ ਲਈ ਫਿਰ ਅਸੀਂ ਅੱਜ ਸਾਰਿਆਂ ਨੇ ਰਲ ਮਿਲ ਕੇ ਪੂਰੀ ਸਾਡੀ ਜਿਹੜੀ ਕਮੇਟੀ ਹੈਗੀ ਹੈ ਅਤੇ ਡਾਕਟਰ ਸਰਬਜਿੰਦਰ ਸਿੰਘ ਜੀ ਨੂੰ ਅਸੀਂ ਉਹਦਾ ਵਾਈਸ ਚਾਂਸਲਰ ਇੱਥੇ ਉਹਨੂੰ ਬਣਾਇਆ ਗਿਆ ਔਰ ਡਾਕਟਰ ਮਨਮੋਹਨ ਸਿੰਘ ਜੀ ਨੇ ਇਹ ਸਾਡੇ ਇੱਥੇ ਰਜਿਸਟਰਾਰ ਨੇ। ਸੋ ਇਹ ਕੀਤਾ ਗਿਆ। ਇਸ ਤੋਂ ਬਾਅਦ ਜਿਹੜੇ ਡਾਇਰੈਕਟਰਸ ਵਗੈਰਾ ਹੋਣਗੇ, ਉਹ ਅਸੀਂ ਸਾਰੇ ਬੈਠ ਕੇ ਫਿਰ ਜਿਹੜੇ ਅ, ਜਿਹੜੀ ਕਮੇਟੀ ਬਣਨੀ ਹੈ, ਉਹ ਕਮੇਟੀ ਬਣਾਵਾਂਗੇ। ਡਾਇਰੈਕਟਰ ਜਿਹੜੇ ਅਸੀਂ ਉਹ ਵੀ ਅਸੀਂ ਨਿਯੁਕਤ ਕਰਾਂਗੇ।
ਸਰ, ਆਪਣੇ ਆਪ ਨੂੰ ਕਿੰਨਾ ਕੁ ਖੁਸ਼ਨਸੀਬ ਔਰ ਵਡਭਾਗੀ ਸਮਝਦੇ ਹੋ ਕਿ ਖਾਲਸੇ ਦੀ ਧਰਤੀ ਤੇ ਤੁਸੀਂ ਇਹ ਪ੍ਰੋਜੈਕਟ ਲੈ ਕੇ ਆਏ ਹੋ?
ਦੇਖੋ, ਅੱਜ ਦਾ ਦਿਨ ਇਸੇ ਕਰਕੇ ਚੁਣਿਆ ਗਿਆ ਕਿ ਤੇਰਾਂ ਤਰੀਕ ਵਿਸਾਖੀ ਦਾ ਦਿਨ ਜਿਹੜਾ ਖਾਲਸਾ ਦੀ ਸਥਾਪਨਾ ਹੈ। ਮੈਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਇਹਦੀ। ਅਤੇ ਇਹੀ ਦਿਨ ਚੁਣਿਆ ਗਿਆ ਸੀ ਕਿ ਅ, ਇਸ ਦਿਨ ਅਸੀਂ ਇਹਦਾ ਨੀਂਹ ਪੱਥਰ ਰੱਖੀਏ, ਇਹਨੂੰ ਸ਼ੁਰੂਆਤ ਕਰੀਏ। ਅਤੇ ਬਾਕੀ ਅਸੀਂ ਤਾਂ ਅਰਦਾਸ ਕਰਕੇ, ਦੇਖੋ, ਜਦੋਂ ਬਿਲਡਿੰਗ ਪਹਿਲਾਂ ਸਟਾਰਟ ਕੀਤੀ ਗਈ ਸੀ, ਉਦੋਂ ਵੀ ਅ, ਪੰਜ ਪਿਆਰੇ ਆਏ ਸੀ, ਅਸੀਂ ਅਰਦਾਸ ਕਰਕੇ ਇਹਨੂੰ ਸ਼ੁਰੂ ਕੀਤਾ ਔਰ ਅ, ਦਿਨ ਬ ਦਿਨ ਜਿਹੜਾ ਇਹ ਸਾਡੀ ਤਰੱਕੀ ਹੀ ਕਰਦੇ ਜਾ ਰਹੇ ਹਾਂ ਅਸੀਂ। ਮਤਲਬ ਅਸੀਂ ਪਿੱਛੇ ਮੁੜ ਕੇ ਦੇਖਿਆ ਨਹੀਂ। ਸਾਨੂੰ ਅੱਗੋਂ ਅੱਗੋਂ ਅੱਛੇ ਬੰਦੇ ਵੀ ਜੁੜਦੇ ਗਏ, ਅੱਗੇ ਸਾਨੂੰ ਮਤਲਬ ਕਿ ਅ, ਮਤਲਬ ਕਹਿ ਲਓ ਕਿ ਜਿੱਦਾਂ ਅਸੀਂ ਛਲਾਂਗਾਂ ਮਾਰ ਰਹੇ ਹਾਂ, ਉੱਪਰ ਜਾ ਰਹੇ ਹਾਂ। ਔਰ ਇੱਕ ਦਿਨ ਐਸਾ ਆਏਗਾ ਕਿ ਵਾਕਈ ਹੀ ਵਰਲਡ ਵਿੱਚ ਜਦੋਂ ਇਹਨਾਂ ਜੋ ਸੋਚ ਰੱਖਿਆ ਇਹਨਾਂ ਨੇ ਕਿ ਵਰਲਡ ਲੈਵਲ ਤੱਕ ਦੀ ਇਹ ਯੂਨੀਵਰਸਿਟੀ ਬਣੇਗੀ। ਔਰ ਲੋਕ ਦੇਖੋ, ਜਿਸ ਤਰ੍ਹਾਂ ਸਰਦਾਰ ਮਨਮੋਹਨ ਸਿੰਘ ਜੀ ਦੱਸ ਰਹੇ ਸੀ ਕਿ ਕੈਨੇਡਾ ਤੋਂ ਵੀ ਆਉਣਗੇ ਲੋਕੀ, ਅਮਰੀਕਾ ਤੋਂ ਵੀ ਆਉਣਗੇ, ਦੂਸਰੀ ਕੰਟਰੀ ਤੋਂ ਆ ਕੇ ਇੱਥੇ ਪੀ ਐਚ ਡੀਜ਼ ਵਗੈਰਾ ਵੀ ਇੱਥੇ ਕਰਨਗੇ ਜਿਹੜਾ। ਸੋ ਕਾਫੀ ਦੂਰ ਦੀ ਸੋਚ ਕੇ ਬੈਠੇ ਹੋਏ ਹਾਂ ਅਸੀਂ ਅਤੇ ਅੱਜ ਤਾਂ ਦੀ ਸ਼ੁਰੂਆਤ ਹੈ ਜਿਹੜੀ ਕਿ ਇੱਥੋਂ ਕੀਤੀ ਗਈ ਸੀ। ਇਸ ਤੋਂ ਅੱਗੇ ਹੁਣ ਵਿਸਤਾਰ ਸਾਡਾ ਹੋਇਆ, ਉਸ ਤੋਂ ਅੱਗੇ ਅਸੀਂ ਹੋਰ ਜਿਹੜਾ ਉਹ ਜ਼ਰੂਰ ਕਰਦੇ ਰਹਾਂਗੇ ਜੀ। ਅਤੇ ਇੱਕ ਮੈਂ ਇੱਥੇ ਜ਼ਰੂਰ ਅਨਾਉਂਸ ਕਰਨਾ ਚਾਹਾਂਗਾ ਕਿ ਇਹ ਵੀ ਅਸੀਂ ਸਾਰਿਆਂ ਨੇ ਆਪਸ 'ਚ ਰਲ ਮਿਲ ਕੇ ਸਾਰਾ ਫੈਸਲਾ ਕੀਤਾ ਕਿ ਅੱਜ ਆਪਾਂ ਦੋ ਚੇਅਰਾਂ ਜਿਹੜੀਆਂ ਇੱਥੇ ਅਸੀਂ ਅਨਾਉਂਸ ਕਰ ਰਹੇ ਹਾਂ। ਇੱਕ ਤਾਂ ਭਾਈ ਨੰਦ ਲਾਲ ਦੀ ਚੇਅਰ, ਉਹ ਇੱਥੇ ਸਥਾਪਿਤ ਕੀਤੀ ਜਾ ਰਹੀ ਹੈ ਔਰ ਇੱਕ ਪ੍ਰੋਫੈਸਰ ਪੂਰਨ ਸਿੰਘ ਜੀ। ਸੋ ਦੋ ਚੇਅਰਾਂ ਦੀ ਸਥਾਪਨਾ ਜਿਹੜੀ ਹੈ ਉੱਥੇ ਇਸ ਜਿਹੜਾ ਸਾਡਾ ਐਸੋਸੀਏਸ਼ਨ ਜਿਹੜਾ ਹੈਗਾ ਸਾਡਾ, ਇੱਥੇ ਅਸੀਂ ਜਿਹੜੀ ਹੈ ਸ਼ੁਰੂ ਕਰਕੇ ਅਸੀਂ ਅਨਾਉਂਸ ਕਰਦੇ ਹਾਂ ਜੀ।
ਸਾਰੇ ਯੂਨੀਵਰਸਿਟੀ ਵਿੱਚ ਕਿਹੜੇ ਕਿਹੜੇ ਕੋਰਸ ਸ਼ੁਰੂ ਕਰਨ ਜਾ ਰਹੇ ਹੋ?
ਨਹੀਂ, ਉਹ ਤੁਹਾਨੂੰ ਦੇਖੋ, ਜਿਨ੍ਹਾਂ ਦਾ ਹੁਣ ਮੇਰੇ ਤੋਂ ਬਾਅਦ, ਮੈਂ ਤਾਂ ਤੁਹਾਨੂੰ ਦੱਸਾਂ, ਮੈਂ ਤਾਂ ਇੰਨੀ ਨੌਲੇਜ ਹੈ ਨਹੀਂ ਨਾ ਜੀ। ਹੁਣ ਇਹਦੇ ਬਾਰੇ ਟੈਕਨੀਕਲ ਜਿਹੜੀ ਗੱਲ ਹੈ, ਉਹ ਸਾਡੇ ਵੀ ਸੀ ਸਾਹਿਬ ਬੈਠੇ ਆ, ਤੁਹਾਨੂੰ ਇਹ ਤੁਹਾਨੂੰ ਪੂਰਾ ਡਿਟੇਲ ਦੱਸਣਗੇ ਜਾਂ ਸਰਦਾਰ ਮਨਮੋਹਨ ਸਿੰਘ ਜੀ ਨੇ ਕਿ ਜਿੰਨੇ ਇੱਥੇ ਸੈਮੀਨਾਰ ਹੋਏ ਨੇ, ਅੱਗੇ ਵੀ ਹੋ ਰਹੇ ਨੇ, ਪਰ ਕਾਫੀ ਡਿਟੇਲ ਦੇ ਵਿੱਚ ਤੁਹਾਨੂੰ ਟੈਕਨੀਕਲੀ ਜਿਹੜੀਆਂ ਚੀਜ਼ਾਂ ਨੇ, ਉਹ ਤੁਹਾਨੂੰ ਡਾਕਟਰ ਸਰਬਜਿੰਦਰ ਸਾਡੇ ਵੀ ਸੀ ਸਾਹਿਬ ਅਤੇ ਰਜਿਸਟਰਾਰ ਸਾਹਿਬ ਤੁਹਾਨੂੰ ਇਹ ਸਾਰਾ ਡਿਟੇਲਸ ਦੱਸਣਗੇ ਜੀ।
ਮੇਰਾ ਨਾਮ ਮਨਮੋਹਨ ਸਿੰਘ ਹੈ। ਮੈਂ ਰਿਟਾਇਰਡ ਆਈ ਪੀ ਐਸ ਅਫਸਰ ਹਾਂ ਔਰ ਪ੍ਰੈਜ਼ੈਂਟਲੀ ਮੈਂ ਪ੍ਰੋਫੈਸਰ ਆਫ ਐਮੀਨੈਂਸ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਔਰ ਸੰਨੀ ਓਬਰਾਏ ਵਿਵੇਕ ਸਦਨ Advance Institute of Social Sciences ਦੇ ਵਿੱਚ ਅਸੀਂ ਕੰਟਰੀਬਿਊਟ ਕਰ ਰਹੇ ਹਾਂ ਆਪਣੇ ਆਪਣੇ ਆਈਡੀਆਜ਼ ਨਾਲ ਔਰ ਆਪਣੇ ਜਿਹੜੇ ਪ੍ਰੋਗਰਾਮ, ਮੈਂ ਪਿਛਲੇ ਪ੍ਰੋਗਰਾਮਾਂ 'ਚ ਜਿਹੜੀ ਥੋੜ੍ਹੀ ਜਿਹੀ ਤੁਹਾਨੂੰ ਝਾਤ ਦੇ ਦਿੰਦਾ ਹਾਂ। ਅਸਲੀ ਫਰਵਰੀ ਮਹੀਨੇ ਦੇ ਵਿੱਚ ਲਗਭਗ ਨੌ ਯੂਨੀਵਰਸਿਟੀਆਂ ਜਿੱਥੇ ਪੰਜਾਬੀ ਦੀ ਪੜ੍ਹਾਈ ਕਰਾਈ ਜਾਂਦੀ ਹੈ, ਉੱਥੋਂ ਦੇ ਰਿਸਰਚ ਸਟੂਡੈਂਟ ਜਿਹੜੇ ਯੂ ਜੀ ਸੀ ਫੈਲੋ ਨੇ, ਰਿਸਰਚ ਫੈਲੋ ਨੇ, ਉਹਨਾਂ ਦੀ ਇੱਕ ਕਾਨਫਰੰਸ ਕਰਵਾਈ ਸੀ। ਚਾਰ ਦਿਨ ਦੀ ਕਾਨਫਰੰਸ ਸੀ। ਉਹਦੇ 'ਚ ਹਰ ਯੂਨੀਵਰਸਿਟੀ ਤੋਂ ਪੰਜ ਪੰਜ ਰਿਸਰਚ ਫੈਲੋ ਆਏ ਸੀ ਔਰ ਉਹਨਾਂ ਨੇ ਆ ਕੇ ਆਪਣੇ ਪੇਪਰ ਪ੍ਰੈਜ਼ੈਂਟ ਕੀਤੇ। ਉਹਨਾਂ ਨਾਲ ਉਸ ਯੂਨੀਵਰਸਿਟੀ ਦੇ ਉਹਨਾਂ ਦੇ ਜਿਹੜੇ ਗਾਈਡ ਔਰ ਮੈਂਟਰਸ ਔਰ ਟੀਚਰਸ ਉਹ ਵੀ ਆਏ ਸੀ। ਹਰੇਕ ਨੂੰ ਇੱਕ ਇੱਕ ਸੈਸ਼ਨ ਦਿੱਤਾ ਤਿੰਨ ਤਿੰਨ ਘੰਟੇ ਦਾ ਔਰ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਇੱਕ ਬਹੁਤ ਵੱਡੇ ਲੈਵਲ 'ਤੇ ਡਿਸਕਸ਼ਨਸ ਹੋਈ ਤਾਂ ਕਿ ਪੰਜਾਬੀ ਦੀ ਜਿਹੜੀ ਰਿਸਰਚ ਹੋ ਰਹੀ ਹੈ ਉਸ 'ਤੇ ਇੱਕ ਇੱਕ ਰਿਵਿਊ ਕੀਤਾ ਜਾਵੇ ਔਰ ਉਸ ਦਾ ਇੱਕ ਫਿਊਚਰ ਕੀ ਹੋ ਸਕਦਾ, ਇੱਕ ਰੋਡ ਮੈਪ ਬਣਾਇਆ ਜਾਵੇ ਔਰ ਕਿਹੜੀਆਂ ਕਿਹੜੇ ਗੈਪਸ ਨੇ, ਗ੍ਰੇ ਏਰੀਆਜ਼ ਨੇ, ਉਹਨਾਂ ਨੂੰ ਪਹਿਚਾਣਿਆ ਜਾਵੇ। ਉਸ ਕਾਨਫਰੰਸ ਦਾ ਨਤੀਜਾ ਇਹ ਨਿਕਲਿਆ ਕਿ ਉਹਦੇ ਵਿੱਚੋਂ ਇੱਕ ਵਿਚਾਰ ਇਹ ਪੈਦਾ ਹੋਇਆ ਕਿ ਇਸ ਇੰਸਟੀਚਿਊਟ ਨੂੰ ਅਸੀਂ ਹੋਰ ਐਡਵਾਂਸ ਰੂਪ ਦੇ ਵਿੱਚ ਇੱਕ ਯੂਨੀਵਰਸਿਟੀ ਦੀ ਫਾਰਮ ਦੇ ਵਿੱਚ ਅਸੀਂ ਲੈ ਜਾ ਸਕਦੇ ਹਾਂ ਔਰ ਇਹ ਅੱਜ ਇਸ ਦਾ ਜਿਹੜਾ ਨੀਂਹ ਪੱਥਰ ਰੱਖਿਆ ਹੈ ਸੰਤ ਮਹਾਂ ਮਹਾਂਪੁਰਸ਼ਾਂ ਨੇ ਔਰ ਮੈਨੂੰ ਉਮੀਦ ਹੈ ਕਿ ਇਸ ਨੂੰ ਸਾਡੇ ਵਾਈਸ ਚਾਂਸਲਰ ਸਾਹਿਬ ਦੀ ਅਗਵਾਈ ਦੇ ਵਿੱਚ, ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਹੈ, ਉਹ ਯੂਨੀਵਰਸਿਟੀਆਂ 'ਚ ਰਹੇ ਨੇ, ਔਰ ਇਸ ਨੂੰ ਅਸੀਂ ਲਾਗੂ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਹੋਰ ਵੱਡਾ ਸੈਮੀਨਾਰ ਕਰਾਉਣ ਜਾ ਰਹੇ ਹਾਂ ਗੁਰੂ ਨਾਨਕ ਸਾਹਿਬ ਦੇ ਉੱਤੇ। ਉਹਦਾ ਨਾਂ ਹੋਏਗਾ ਐਪਿਸਟਮੋਲੋਜੀਕਲ ਪੈਰਾਡਾਈਮਸ ਆਫ ਗੁਰੂ ਨਾਨਕ ਬਾਣੀ। ਇਹਦੇ ਵਿੱਚ ਅਸੀਂ ਯੂਨੀਵਰਸਿਟੀਆਂ ਦੇ, ਸੈਂਟਰਲ ਯੂਨੀਵਰਸਿਟੀਆਂ ਦੇ ਕੁਝ ਰਿਟਾਇਰਡ ਜਿਹੜੇ ਐਕਸਪਰਟ ਨੇ ਗੁਰਬਾਣੀ ਦੇ, ਉਹਨਾਂ ਨੂੰ ਬੁਲਾ ਕੇ ਅਸੀਂ ਉਹਨਾਂ ਦੇ ਵਿਚਾਰ ਸੁਣਾਂਗੇ ਔਰ ਬਹੁਤ ਵੱਡੀ ਆਡੀਅੰਸ ਨੂੰ ਅਸੀਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ through social media, virtual connectivity. ਸੋ ਇਹ ਸਾਡੇ ਇਹ ਐਡਵਾਂਸ ਇੰਸਟੀਚਿਊਟ ਜਿਹੜਾ ਹੈਗਾ ਉਹਦੇ ਅੰਤਰਗਤ ਪ੍ਰੋਗਰਾਮ ਚੱਲਦੇ ਰਹਿਣਗੇ ਔਰ ਯੂਨੀਵਰਸਿਟੀ ਆਪਣੇ ਜਿਹੜਾ ਰੂਪ ਹੈ ਹੌਲੀ ਹੌਲੀ ਜਿਹੜਾ ਹੈ ਅਖਤਿਆਰ ਕਰਦੀ ਰਹੇਗੀ। ਯੂਨੀਵਰਸਿਟੀ ਇੱਕ ਵੱਡਾ ਅਦਾਰਾ ਹੋਏਗਾ, ਇਹ ਇੰਸਟੀਚਿਊਟ ਜਿਹੜਾ ਹੈ ਉਹਦਾ ਇੱਕ ਹਿੱਸਾ ਰਹੇਗਾ, ਪਰਮਾਨੈਂਟ ਹਿੱਸਾ, ਕਿਉਂਕਿ ਇਹਦਾ ਇੱਕ ਆਪਣਾ ਸਟਰਕਚਰ ਹੈ। ਇਸ ਨੂੰ ਇਹ ਜੋ ਇੱਥੇ ਕੰਮ ਹੋ ਰਿਹਾ ਉਹ ਲਗਾਤਾਰ ਕੰਮ ਹੁੰਦਾ ਰਹੇਗਾ ਐਜ਼ ਸੱਚ ਔਰ ਉਹਨੂੰ ਹੋਰ ਐਕਸਪੈਂਡ ਕਰਾਂਗੇ, ਹੋਰ ਕੋਰਸਿਸ ਸ਼ੁਰੂ ਕਰਾਂਗੇ। ਇਹ ਸਾਡਾ ਵਿਜ਼ਨ ਹੈ। ਸੋ ਮੈਂ ਡਾਕਟਰ ਸਾਹਿਬ ਸਰਬਜਿੰਦਰ ਸਿੰਘ ਉਹਨਾਂ ਨੂੰ ਕਹਿੰਦਾ ਕਿ ਉਹ ਆਪਣੀ ਇਸ ਗੱਲ ਨੂੰ ਹੋਰ ਵਿਸਤਾਰ ਸਹਿਤ।
ਸਭ ਤੋਂ ਪਹਿਲਾਂ ਤੇ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਸਾਡੀ ਇਸ ਨਵੀਂ ਬਣਨ ਜਾ ਰਹੀ ਯੂਨੀਵਰਸਿਟੀ ਦੇ ਵਿੱਚ ਤੁਸੀਂ ਆਣ ਕੇ ਸਾਡਾ ਮਾਣ ਵਧਾਇਆ ਅਤੇ ਇਹ ਨਿਰੰਤਰਤਾ ਦੇ ਵਿੱਚ ਜਾਰੀ ਰਹੇਗਾ। ਅਸੀਂ ਮੌਕਾ ਪ੍ਰੋਵਾਈਡ ਕਰਦੇ ਰਹਾਂਗੇ ਕਿ ਤੁਸੀਂ ਲਗਾਤਾਰ ਸਾਡੇ ਕੋਲ ਆਉਂਦੇ ਰਹੋ। ਮੈਂ ਦੱਸਣਾ ਚਾਹੂੰਗਾ ਕਿ ਅੱਠ ਸੌ ਉਣਾਹਠ ਈਸਵੀ ਦੇ ਵਿੱਚ ਦੁਨੀਆ ਦੇ ਵਿੱਚ ਪਹਿਲੀ ਯੂਨੀਵਰਸਿਟੀ ਜਿਹਨੂੰ ਡਿਗਰੀ ਵਾਲੀ ਯੂਨੀਵਰਸਿਟੀ ਕਿਹਾ ਜਾਂਦਾ ਸੀ। ਉਸ ਤੋਂ ਪਹਿਲਾਂ ਬਿਫੋਰ ਬੀ ਬੀ ਬਿਫੋਰ ਕ੍ਰਾਈਸਟ ਵੀ ਯੂਨੀਵਰਸਿਟੀਆਂ ਸਨ, ਪਰ ਉਹ ਸੈਮੀਨਰੀਜ਼ ਸਨ। ਪਹਿਲੀ ਯੂਨੀਵਰਸਿਟੀ ਅੱਠ ਸੌ ਉਣਾਹਠ ਦੇ ਵਿੱਚ ਫਾਤਮਾ ਅਲ ਅਹਾਰੀ ਨਾਂ ਦੀ ਇੱਕ ਵਿਮਨ ਨੇ ਐਸਟੈਬਲਿਸ਼ ਕੀਤੀ ਸੀ ਅਤੇ ਉਹਨਾਂ ਨੇ ਡਿਗਰੀਆਂ ਜਾਰੀ ਕੀਤੀਆਂ। ਖੂਬਸੂਰਤ ਪਹਿਲੂ ਇਹ ਹੈ ਕਿ ਅੱਠ ਸੌ ਉਣਾਹਠ, ਇਮੇਜਿਨ ਕਰੋ ਤੁਸੀਂ ਕਿ ਉਸ ਵੇਲੇ ਉਸ ਲੇਡੀ ਕੋ ਜਿਹੜਾ ਵਿਜ਼ਨ ਸੀ ਕਿ ਯੂਨੀਵਰਸਿਟੀਆਂ ਕਿਵੇਂ ਦੀਆਂ ਹੋਣੀਆਂ ਚਾਹੀਦੀਆਂ ਨੇ, ਯੂਨੀਵਰਸਿਟੀ ਦਾ ਰੂਪ ਕਿਹੋ ਜਿਹਾ ਹੋਵੇ ਅਤੇ ਯੂਨੀਵਰਸਿਟੀ ਵਰਕ ਕਿਵੇਂ ਉਹ ਕਰੇਗੀ, ਉਸ ਨੂੰ ਉਹਨੇ ਡਿਫਾਈਨ ਕੀਤਾ। ਪਰ ਉਸ ਤੋਂ ਬਾਅਦ ਨਿਰੰਤਰ ਉਸ ਦੇ ਸੰਕਲਪ ਨੂੰ ਅੱਜ ਤੱਕ ਇੰਪਲੀਮੈਂਟ ਨਹੀਂ ਕੀਤਾ ਗਿਆ। ਪਰ ਬਤੌਰ ਵਾਈਸ ਚਾਂਸਲਰ, ਜਿਹੜਾ ਕਿ ਰੁਤਬਾ ਐਸ ਪੀ ਐਸ ਓਬਰਾਏ ਹੋਰਾਂ ਨੇ ਮੈਨੂੰ ਦਿੱਤਾ, ਸਰਬਪ੍ਰਥਮ ਅਲ ਅਹਾਰੀ ਦਾ ਉਹ ਕਨਸੈਪਟ ਜਿਹੜਾ ਹੈ ਅਸੀਂ ਇਸ ਯੂਨੀਵਰਸਿਟੀ ਵਿੱਚ ਅਪਲਾਈ ਕਰਨ ਜਾ ਰਹੇ ਹਾਂ। ਉਹ ਖੂਬਸੂਰਤ ਪਹਿਲੂ ਹੈ, ਕਿਉਂਕਿ ਪ੍ਰੈਸ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਕਿਉਂਕਿ ਤੁਹਾਡੀ ਆਵਾਜ਼ ਬਹੁਤ ਦੂਰ ਤੱਕ ਜਾਂਦੀ ਹੈ, ਕਿ ਅਲ ਅਹਾਰੀ ਨੇ ਕਿਹਾ ਕਿ ਸਭ ਤੋਂ ਪਹਿਲਾਂ ਕਨਸੈਪਟ ਆਫ ਯੂਨੀਵਰਸਿਟੀ, ਕਿ ਜਿੰਨਾ ਚਿਰ ਤੱਕ ਤੁਸੀਂ ਕਲੀਅਰ ਨਹੀਂ ਹੁੰਦੇ ਕਿ ਕਿਸੇ ਸੰਸਥਾ ਦਾ ਸੰਕਲਪ ਕੀ ਹੈ, ਉਸਦੇ ਪੈਰਾਮੀਟਰ ਕੀ ਨੇ, ਉਸਦੇ ਰੂਟਸ ਕੀ ਨੇ, ਉਸ ਦੀ ਫਲਾਈਟ ਕੀ ਹੋਏਗੀ, ਓਨਾ ਚਿਰ ਤੱਕ ਤੁਸੀਂ ਅਪ ਟੂ the mark ਨਹੀਂ ਹੋ ਸਕਦੇ। ਸੋ ਸਾਡਾ ਪਹਿਲਾ ਸਟੈਪ ਕਨਸੈਪਟ ਆਫ ਯੂਨੀਵਰਸਿਟੀ ਉਹ ਅਸੀਂ ਸ਼ੁਰੂ ਕਰ ਲਿਆ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਡੈਫੀਨੇਟਲੀ ਇਹ ਮੈਂ ਬਤੌਰ ਵਾਈਸ ਚਾਂਸਲਰ ਤੁਹਾਡੇ ਨਾਲ ਪ੍ਰੋਮਿਸ ਕਰਦਾ ਹਾਂ ਕਿ ਇਹੋ ਜਿਹੇ ਨਤੀਜੇ ਕੱਢਾਂਗੇ ਕਿ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹਜ਼ੂਰ ਦੀ ਇਹ ਧਰਤ ਜਿਹੜਾ ਰੰਗ ਉਹਨਾਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਬਦਲਿਆ ਸੀ ਅਤੇ ਬੰਦੇ ਨੂੰ ਬੰਦਾ ਹੋਣ ਦਾ ਅਹਿਸਾਸ ਕਰਾਇਆ ਸੀ, ਅਸੀਂ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹੋਏ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਇਲਾਕੇ ਦੇ ਵਿੱਚ ਜੋ ਅਨਪੜ੍ਹਤਾ ਹੈ, ਜੋ ਗਰੀਬੀ ਹੈ, ਉਸ ਨੂੰ ਵਿੱਦਿਆ ਦੇ ਮਾਧਿਅਮ ਰਾਹੀਂ ਅਸੀਂ ਦੂਰ ਕਰਨ ਦਾ ਯਤਨ ਕਰੀਏ। ਤੋ ਦੂਜਾ ਕਨਸੈਪਟ ਜਿਹੜਾ ਅਲ ਹਰੀ ਨੇ ਦਿੱਤਾ ਸੀ ਉਹ ਸੀ school of university, concept of university, ਫਿਰ ਸਕੂਲ ਆਫ ਯੂਨੀਵਰਸਿਟੀ। ਮੈਂ ਫਿਰ ਤੁਹਾਨੂੰ ਕਹੂੰਗਾ ਕਿ ਅੱਜ ਤੱਕ ਸੰਸਾਰ ਦੀ ਕਿਸੇ ਵੀ ਯੂਨੀਵਰਸਿਟੀ ਨੇ ਉਸ ਤੋਂ ਬਾਅਦ ਇਸ ਨੂੰ ਇੰਪਲੀਮੈਂਟ ਨਹੀਂ ਕੀਤਾ, ਪਰ ਅਸੀਂ ਉਸ ਕਨਸੈਪਟ ਨੂੰ ਇੱਥੇ ਇੰਪਲੀਮੈਂਟ ਕਰਨ ਜਾ ਰਹੇ ਹਾਂ। ਇਸੇ ਕਰਕੇ ਅੱਜ ਅਸੀਂ ਸਕੂਲ ਆਫ ਯੂਨੀਵਰਸਿਟੀ ਦੀ ਨੀਂਹ ਰੱਖੀ ਹੈ। ਸਕੂਲ ਆਫ ਯੂਨੀਵਰਸਿਟੀ ਦਾ ਜਿਹੜਾ ਕਨਸੈਪਟ ਹੈ ਬਹੁਤ ਵਾਈਡਰ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਿਆਣੇ ਜੋ ਤੁਸੀਂ ਇੱਕ ਜਰਨਲਿਜ਼ਮ ਦੇ ਖੇਤਰ ਚੋਂ ਆਏ ਜੋ, ਕਿ ਹਰ ਯੂਨੀਵਰਸਿਟੀ ਦੇ ਵਿੱਚ ਸਕੂਲ ਦਾ ਕਨਸੈਪਟ ਹੁੰਦਾ ਹੈ ਕਿਸੇ ਪਾਰਟੀ ਪਾਰਟੀਕੂਲਰ ਸਬਜੈਕਟ ਨੂੰ ਲੈ ਕੇ, ਕਿ school of economics, school of religious study, school of languages. ਪਰ ਸਕੂਲ ਆਫ ਯੂਨੀਵਰਸਿਟੀ the concept ਕਿਸੇ ਨੇ ਵੀ ਡਿਵੈਲਪ ਨਹੀਂ ਕੀਤਾ। ਇਹੀ ਕਾਰਨ ਹੈ ਕਿ ਅੱਜ ਤੱਕ ਦੀਆਂ ਜਿੰਨੀਆਂ ਵੀ ਯੂਨੀਵਰਸਿਟੀਆਂ ਨੇ ਬਿਨਾਂ ਕਿਸੇ ਝਿਜਕ ਤੋਂ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਉਹਨਾਂ ਦਾ ਫੀਸ ਪੈਟਰਨ ਹੈ, ਉਹ ਮਾਰੂ ਹੈ। ਲੋਕ ਪੜ੍ਹ ਨਹੀਂ ਸਕਦੇ, ਗਰੀਬ ਉਸ ਦੇ ਗੇਟ ਤੱਕ ਜਾਣ ਦੀ ਕੋਸ਼ਿਸ਼ ਵੀ ਨਹੀਂ ਕਰ ਸਕਦਾ। ਪਰ ਇੱਥੇ ਯੋਗਤਾ ਹੋਵੇ, ਅਬਿਲਿਟੀ ਹੋਵੇ ਤੇ ਅਸੀਂ ਉਸ ਅਬਿਲਿਟੀ ਨੂੰ ਮੁੱਖ ਰੱਖਾਂਗੇ, ਨਾ ਕਿ ਉਸ ਦੀ ਸੋਸ਼ਲ ਸਟੇਟਸ ਨੂੰ। ਅਸੀਂ ਉਹਨਾਂ ਬੱਚਿਆਂ ਨੂੰ ਐਡਮਿਸ਼ਨ ਦੇਵਾਂਗੇ। ਉਹਨਾਂ ਲਈ ਮੈਂ ਅਸੀਂ ਪ੍ਰੈਸ ਨੋਟ ਤਿਆਰ ਕੀਤਾ ਹੈ, ਉਹ ਤੁਹਾਨੂੰ ਦੇ ਦਾਂਗੇ। ਦਸ ਤਰ੍ਹਾਂ ਦੇ ਕੋਸ਼ ਕੋਰਸ ਜਿਹੜੇ ਨੇ ਸਕਿੱਲ ਓਰੀਐਂਟਡ, ਉਹ ਅਸੀਂ ਤਿਆਰ ਕੀਤੇ ਨੇ। ਉਹ ਸਾਡੇ ਸਿਲੇਬਸ ਦਾ ਭਾਗ ਹੋਣਗੇ। ਸਾਡਾ ਸਿਲੇਬਸ ਡਿਫਰੈਂਟ ਹੋਏਗਾ। ਜਿਹੜੀਆਂ ਰਵਾਇਤੀ ਯੂਨੀਵਰਸਿਟੀਆਂ ਦੇ ਸਿਲੇਬਸ ਨੇ, ਅਸੀਂ ਉਹਨਾਂ ਤੋਂ ਡਿਫਰੈਂਟ ਚੱਲਾਂਗੇ। ਸਾਡੀ ਇਹ ਯੂਨੀਵਰਸਿਟੀ ਡਿਫਰੈਂਟ ਹੋਏਗੀ ਅਤੇ ਅਸੀਂ ਡਿਫਰੈਂਟ ਢੰਗ ਦੇ ਨਾਲ ਜਦੋਂ ਪ੍ਰੈਕਟਿਸ ਆਫ ਯੂਨੀਵਰਸਿਟੀ ਆਏਗੀ, ਜਿਹੜਾ ਲਾਸਟ ਸਟੈਪ ਸਾਡਾ ਹੈ, ਸਾਨੂੰ ਉਸ ਵਿੱਚ ਸਮਾਂ ਲੱਗ ਜਾਏਗਾ, ਦੋ ਸਾਲ, ਤਿੰਨ ਸਾਲ, ਚਾਰ ਸਾਲ, ਪੰਜ ਸਾਲ ਵੀ ਲੱਗ ਸਕਦੇ ਨੇ। ਪਰ ਜਦੋਂ ਪ੍ਰੈਕਟਿਸ ਆਫ ਯੂਨੀਵਰਸਿਟੀ ਐਸਟੈਬਲਿਸ਼ ਹੋਏਗੀ, ਸੰਸਾਰ ਭਰ ਦੇ ਲੋਕ ਜਿਹੜੇ ਨੇ ਉਸੇ ਤਰ੍ਹਾਂ ਹੀ ਇਵੇਂ ਆਉਣਗੇ ਜਿਵੇਂ ਬੁੱਧ ਦੇ ਵੇਲੇ ਬੋਧ ਗਿਆ ਦੇ ਵਿੱਚ ਸਥਾਪਿਤ ਯੂਨੀਵਰਸਿਟੀਆਂ ਦੇ ਵਿੱਚ ਵੱਖ-ਵੱਖ ਦੇਸ਼ਾਂ ਤੋਂ ਲੋਕ ਆਉਂਦੇ ਸਨ ਅਤੇ ਸੈਮੀਨਰੀਜ਼ ਦੇ ਤੌਰ 'ਤੇ ਸੈਮੀਨਰੀਜ਼ ਦੇ ਵਿੱਚ ਉਹ ਵਿੱਦਿਆ ਗ੍ਰਹਿਣ ਕਰ ਸਕਦੇ ਸਨ। ਸਾਨੂੰ within one month, within two month ਔਰ ਵਿਦਇਨ ਸਿਕਸ ਮੰਥ ਅਸੀਂ ਤੁਹਾਡੇ ਫਿਰ ਰੂਬਰੂ ਹੋਵਾਂਗੇ ਅਤੇ ਅਸੀਂ ਦੱਸਾਂਗੇ ਕਿ ਅਸੀਂ ਕਿਸ ਪੜਾਅ 'ਤੇ ਪਹੁੰਚ ਗਏ ਹਾਂ। ਮੇਰੇ ਨਾਲ ਐਸ ਪੀ ਐਸ ਸਿੰਘ ਓਬਰਾਏ ਹੋਰਾਂ ਬਾਰੇ ਆਪਾਂ ਵਿਸਤਾਰ ਸਾਥ ਉੱਤੇ ਗੱਲ ਕਰ ਚੁੱਕੀ ਹੈ, ਕਿਉਂਕਿ ਇਹਨਾਂ ਤੋਂ ਬਿਨਾਂ ਤੇ ਚੱਲਿਆ ਹੀ ਨਹੀਂ ਜਾ ਸਕਦਾ, ਕਿਉਂਕਿ ਇਸ ਲਈ ਇੱਕ ਵੱਡੀ ਅਮਾਊਂਟ ਦੀ ਲੋੜ ਹੈ ਅਤੇ ਉਹ ਅਮਾਊਂਟ ਜਿਹੜੀ ਹੈ ਉਹ ਇਹਨਾਂ ਦੀ ਜੇਬ 'ਚੋਂ ਆਉਣੀ ਹੈ, ਸਰਬੱਤ ਦਾ ਭਲਾ ਟਰਸਟ 'ਚੋਂ ਆਉਣੀ ਹੈ। ਪਰ ਮੇਰੇ ਨਾਲ ਬਹੁਤ ਹੀ ਸੁਘੜ ਅਤੇ ਸਿਆਣੇ ਮੇਰੇ ਪਰਮ ਮਿੱਤਰ ਵੱਡੇ ਰੁਤਬੇ ਤੋਂ ਆਏ ਨੇ, ਅਤੇ ਜੇ ਮੈਂ ਕਹਾਂ ਕਿ ਇਹਨਾਂ ਦਾ ਪੁਲਿਸ ਵਾਲਾ ਸੁਭਾਅ ਨਹੀਂ ਹੈ, ਪਰ ਪੁਲਿਸ ਚਲੇ ਗਏ, ਪਰ ਇਹਨਾਂ ਲਈ ਖੁਸ਼ਕਿਸਮਤੀ ਹੈ ਕਿ ਦੁਬਾਰਾ ਪ੍ਰੋਫੈਸਰ ਬਣੇ। ਇਹ ਸਰਦਾਰ ਸਾਹਿਬ, ਮੇਰੇ ਖਿਆਲ ਮੇਰੇ ਖਿਆਲ ਅੱਜ ਤੁਹਾਡਾ ਪੁਨਰ ਜਨਮ ਹੋਇਆ ਤੁਹਾਡਾ ਵੀ, ਕਿ ਇੱਕ ਇੱਛਾ ਹੁੰਦੀ ਹੈ I I S I P S ਦੀ ਵੀ ਕਿ ਮੈਂ ਪ੍ਰੋਫੈਸਰ ਬਣਾ। ਉਹ ਇਹ ਪ੍ਰੋਫੈਸਰ ਵੀ ਸਾਡੇ ਨੇ, ਪ੍ਰੋਫੈਸਰ ਕਮ ਰਜਿਸਟਰਾਰ ਹੋਣਗੇ। ਇਹ ਪ੍ਰੋਫੈਸਰਾਂ ਦਾ ਰੁਤਬਾ ਵੀ ਹੈ ਕਿ ਬਤੌਰ ਮੈਂ ਤੁਹਾਨੂੰ ਵਾਈਸ ਚਾਂਸਲਰ ਤੁਹਾਨੂੰ ਦੇਣਾ, ਕਿਉਂਕਿ ਪ੍ਰੋਫੈਸਰ ਦੇ ਰੁਤਬੇ ਤੋਂ ਤਾਂ ਕੋਈ ਰੁਤਬਾ ਹੈ ਨਹੀਂਗਾ। ਤੋ ਇਹਨਾਂ ਇਨਟੈਕ ਜਿਹੜੀ ਇਹਨਾਂ ਦੀ ਇਨਸਾਈਟਸ ਨੇ, ਉਹਨਾਂ ਨੂੰ ਅਸੀਂ ਵਰਤਾਂਗੇ। ਅਤੇ ਓਬਰਾਏ ਸਾਹਿਬ, ਅਸੀਂ ਤੁਹਾਨੂੰ ਇਹ ਯਕੀਨ ਦਿਵਾਉਂਦੇ ਦਿਵਾਉਂਦੇ ਹਾਂ ਕਿ ਬਹੁਤ ਪ੍ਰੋਜੈਕਟ ਚੱਲ ਰਹੇ ਨੇ, ਬੜੇ ਖੂਬਸੂਰਤ ਢੰਗ ਨਾਲ ਤੁਹਾਡੇ ਚੱਲ ਰਹੇ ਨੇ, ਦੁਨੀਆ 'ਚ ਨਾਂ ਹੈ, ਪਰ ਇਹ ਯੂਨੀਵਰਸਿਟੀ ਤੁਹਾਨੂੰ ਸੰਸਾਰ ਦੇ ਵਿੱਚ ਉਹਨਾਂ ਐਕਡੀਮੀਸ਼ੀਅਨਾਂ ਦੇ ਵਿੱਚ ਖੜ੍ਹਿਆ ਕਰਕੇ ਰੱਖ ਦੇਗੀ ਜਿਹਦੇ ਵਿੱਚ ਕੁਝ ਇੱਕ ਪੋਟਿਆਂ 'ਤੇ ਗਿਣਨ ਜੋਗੇ ਨਾਂ ਨੇ। ਸ਼ੁਕਰੀਆ ਤੁਹਾਡਾ ਸਾਰਿਆਂ ਦਾ। Thank you very much.
ਅੱਜ ਦਾ ਇਹ ਦਿਨ ਜਿਹੜਾ ਕਿ ਬਹੁਤ ਹੀ ਵਿਸ਼ੇਸ਼ ਹੈ, ਜਨਮ ਹੋਇਆ ਖਾਲਸਾ ਪੰਥ ਦਾ ਔਰ ਅੱਜ ਦੇ ਦਿਨ ਇੱਕ ਜਨਮ ਹੋ ਰਿਹਾ ਇੱਕ ਐਸੀ ਯੂਨੀਵਰਸਿਟੀ ਦਾ ਜਿਹੜੀ ਕਿ ਡਿਫਰੈਂਟ ਮੈਨੂੰ ਨਜ਼ਰ ਆ ਰਹੀ ਅੱਜ। University as such is a fountain of knowledge. ਉਹ ਫੁਆਰਾ ਜਿੱਥੋਂ ਗਿਆਨ ਦਾ ਪ੍ਰਕਾਸ਼ ਨਿਕਲਦਾ ਉੱਥੋਂ। ਤਾਂ ਇਹ ਹੈ ਯੂਨੀਵਰਸਿਟੀ ਦੀ ਡੈਫੀਨੇਸ਼ਨ। ਤਾਂ ਇਸ ਡੈਫੀਨੇਸ਼ਨ 'ਚ ਮੈਂ ਜੇ ਕਦੀ ਯਾਦ ਕਰਾਂ ਪਿਛਲੀ ਗੱਲ ਨੂੰ, ਤਾਂ ਓਬਰਾਏ ਸਾਹਿਬ ਨੇ ਇੱਕ ਵਾਰੀ ਕਿਹਾ ਥਾ ਵੀ ਮੈਂ ਯੂਨੀਵਰਸਿਟੀ ਬਣਾਉਣਾ ਚਾਹੁੰਦਾ ਫਾਰ ਮੈਂਟਲੀ ਚੈਲੰਜਡ ਔਰ ਡਿਸੇਬਲਡ। ਪਰ ਉਹ ਕੰਸੈਪਟ ਬਦਲਦਾ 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 ਓਬਰਾਏ ਸਾਹਿਬ ਨੇ ਹੁਣ ਅੱਜ ਇੱਕ ਗਿਆਨ ਦੀ university rather than the mentally challenged university ਵਾਸਤੇ ਇਹ ਚੇਂਜ ਕਰਕੇ ਇਹ ਕੀਤਾ ਹੈ। ਔਰ ਉਹਦੇ 'ਚ ਵੀ ਮੈਂ ਇੱਕ ਬੜੀ ਖਾਸ ਚੀਜ਼ ਜਿਹੜੀ ਦੇਖ ਰਿਹਾ ਅੱਜ ਕਿ ਹਰੇਕ ਯੂਨੀਵਰਸਿਟੀ ਦੇ ਵਿੱਚ School of Economics, School of Physics, School of Chemistry, Biochemistry, School of Medicine ਇੱਦਾਂ ਦੇ ਹੁੰਦੇ, ਪਰ this is a school of university, which is a different concept which the Vice Chancellor has elaborated very well in nice way. ਪਰ ਇਹ ਮੈਂ ਸਮਝਦਾ ਵੀ ਇਹ ਜੇ ਅਸੀਂ ਇਹਨੂੰ ਅਪਸਾਈਡ ਡਾਊਨ ਕਰਕੇ ਦੇਖ ਰਹੇ ਹਾਂ ਵੀ it is not the university ਦੇ ਵਿੱਚ ਸਕੂਲ ਨਹੀਂ ਹੈ, it is a school ਦੇ ਵਿੱਚ ਇੱਕ ਯੂਨੀਵਰਸਿਟੀ ਹੈ। It is a different concept. ਪਰ ਇਹ ਜਿੱਦਾਂ ਇਹਨਾਂ ਨੇ ਦੱਸਿਆ ਵੀ ਅੱਠ ਸੌ ਉਣਾਹਠ ਸਾਲ ਪਹਿਲਾਂ ਇਹ ਚੀਜ਼ ਕੰਸੈਪਟ ਜਿਹੜਾ ਨਵਾਂ ਕੰਸੈਪਟ ਲੈ ਕੇ ਆਏ ਹੈ, ਇਹਦੇ ਨਾਲ ਇਹਨਾਂ ਨੇ ਡਿਫਰੈਂਟ ਟਾਈਪਸ ਦੇ ਸਕਿੱਲ ਕੋਰਸਿਸ ਦੇ ਨਾਲ ਨਾਲ ਡਿਫਰੈਂਟ ਚੀਜ਼ਾਂ ਜਿਹੜੀਆਂ ਕਰਨਗੇ ਐਜੂਕੇਸ਼ਨ ਬਾਰੇ। ਮੈਨੂੰ ਲੱਗਦਾ ਵੀ ਇੱਕ ਇੱਕ ਨਵਾਂ ਇੱਕ ਐਸਾ ਉਜਾਲਾ ਕਰਨਗੇ ਇਸ ਇਲਾਕੇ 'ਚ। ਮੈਨੂੰ ਖੁਸ਼ੀ ਹੈ ਇਸ ਇਲਾਕੇ 'ਚ ਕਿ ਮੈਂ ਵੀ ਇਸ ਇਲਾਕੇ ਦਾ ਜੰਮਿਆ ਪਲਿਆ ਹੈ ਔਰ ਇਹ ਬੜੀ ਵਧੀਆ ਗੱਲ ਹੈ ਕਿ ਇਸ ਯੂਨੀਵਰਸਿਟੀ ਦੇ ਨਾਲ ਅਸੀਂ ਇਸ ਇਲਾਕੇ ਦੀ ਬੜਾਈ ਚੜਾਈ ਹੋਏਗੀ। ਪਲੱਸ ਜਿੱਦਾਂ ਡਾਕਟਰ ਮਨਮੋਹਨ ਸਿੰਘ ਨੇ ਦੱਸਿਆ ਕਿ students from different parts of the world will also come to this place, which is a very, very effective thing to make this area more prevalent in the world. ਔਰ ਮੈਂ ਚਾਹੂੰਗਾ ਕਿ ਜਿਹੜੇ ਜਿਹੜੇ ਕੋਰਸਿਸ ਤੁਸੀਂ ਹੈ, ਇਹ ਬੜੇ ਚੰਗੀ ਤਰ੍ਹਾਂ ਤੁਸੀਂ ਡਿਫਾਈਨ ਕਰਨਾ ਹੈ ਔਰ ਜੋ ਕੁਝ ਵੀ ਮੇਰੇ ਤੋਂ ਕੋਈ, ਕਿਉਂਕਿ ਯੂਨੀਵਰਸਿਟੀ ਇਹ ਪੰਜਾਬ ਦੇ ਦਾਇਰੇ 'ਚ ਬਣ ਰਹੀ ਹੈ, ਤਾਂ we need to work with the Government of Punjab. ਉਹ ਫਿਰ ਅਸੀਂ ਜਿੰਨੇ ਵੀ ਐਜੂਕੇਸ਼ਨ ਡਿਪਾਰਟਮੈਂਟ ਨਾਲ ਕੋਈ ਗੱਲਾਂ ਹੋਈਆਂ, ਉਹਦੇ 'ਚ ਮੈਂ ਜੋ ਕੁਛ ਵੀ ਯੋਗਦਾਨ ਕਰ ਸਕਦਾ ਹੋਇਆ ਤਾਂ ਮੈਂ ਕਰੂੰਗਾ ਬਿਲਕੁਲ, ਕਿਉਂਕਿ ਓਬਰਾਏ ਸਾਹਿਬ ਦੇ ਹੀ ਅਸੀਂ ਇੱਕ ਅੰਗ ਹੈ, ਇਹਨਾਂ ਕਰਕੇ ਹੀ ਸਾਡੀ ਹੋਂਦ ਬਣ ਰਹੀ ਹੈ ਹੁਣ। ਤਾਂ ਮੈਂ ਬੜੀ ਖੁਸ਼ੀ ਹੈ ਮੈਨੂੰ ਅੱਜ ਓਬਰਾਏ ਸਾਹਿਬ ਨੂੰ ਮੁਬਾਰਕਬਾਦ ਦਿੰਦੇ ਕਿ ਤੁਸੀਂ ਅੱਜ ਇੱਕ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ। ਔਰ ਮੈਂ ਅੱਜ ਦੇ ਦਿਨ ਇੱਕ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਜੇ ਮੈਂ ਬਾਬਾ, I studied at Banaras Hindu University. ਜੇ ਤੁਹਾਨੂੰ ਪਤਾ ਹੋਵੇ ਕਿ ਸੰਤ ਮਸਤੂਆਣਾ ਵਾਲੇ ਜਿਹੜੇ ਥੇ, ਉਹਨਾਂ ਨੇ ਬਨਾਰਸ ਹਿੰਦੂ ਯੂਨੀਵਰਸਿਟੀ ਦੀ ਨੀਂਹ ਰੱਖੀ। ਸੋ ਇਹ ਕੰਸੈਪਟ ਜਿਹੜਾ ਕਿ ਰਿਲੀਜੀਅਸ ਬੰਦਿਆਂ ਤੇ ਇੱਕ ਐਡਾ ਭਾਰਾ ਕੰਮ ਕਰਾਉਣਾ, ਐਸੀ ਯੂਨੀਵਰਸਿਟੀ ਬਣਾਉਣੀ, ਤਾਂ ਮੈਨੂੰ ਇਹ ਕੋਈ ਯਕੀਨ, ਮਤਲਬ ਬਿਲਕੁਲ ਯਕੀਨ ਹੈ ਕਿ ਇਹ ਯੂਨੀਵਰਸਿਟੀ ਇੱਕ ਐਸੇ ਸਿਰੇ ਤੱਕ ਪੁੱਜੇਗੀ ਜਿੱਦਾਂ ਬਨਾਰਸ ਹਿੰਦੂ ਯੂਨੀਵਰਸਿਟੀ ਦੁਨੀਆ 'ਚ ਮਸ਼ਹੂਰ ਹੋਈ, ਕਿਉਂਕਿ ਸੰਤਾਂ ਦੀ ਕਿਰਪਾ ਹੈ, ਰਿਲੀਜੀਅਸ ਬੰਦਿਆਂ ਦੀ ਕਿਰਪਾ ਹੈ, ਤਾਂ ਇਹ ਯੂਨੀਵਰਸਿਟੀ ਵੀ ਬਹੁਤ ਹੀ ਨਾਂ ਕਮਾਏਗੀ। ਔਰ ਇਹਦਾ ਸਾਰਾ ਸਿਹਰਾ ਜਿਹੜਾ ਹੈ ਉਹ ਐਸ ਪੀ ਸਿੰਘ ਓਬਰਾਏ ਸਾਹਿਬ ਨੂੰ, ਜਿਨ੍ਹਾਂ ਨੇ ਇਹ ਕਨਸੈਪਟ ਲਿਆਂਦਾ ਇੱਥੇ ਯੂਨੀਵਰਸਿਟੀ ਬਣਾਉਣ ਦਾ, ਮੈਂ ਉਹਨਾਂ ਨੂੰ ਕਹੂੰਗਾ ਕਰਕੇ। Thank you very much, sir.
ਮੈਂ ਐਮ ਐਮ ਐਸ ਬੇਦੀ, ਮੈਂ ਜ਼ਿਆਦਾਤਰ ਲਾਅ ਦੇ ਵਿੱਚ ਰਿਹਾ ਅਤੇ ਹਾਈ ਕੋਰਟ ਤੋਂ ਮੈਂ ਐਜ਼ ਜੱਜ ਰਿਟਾਇਰ ਹੋਇਆ। ਬੇਸਿਕ ਮੇਰੀ qualification M S C L L B ਹੈ। ਮੈਂ ਸਾਇੰਸ ਦਾ ਵਿਦਿਆਰਥੀ ਰਿਹਾ ਅਤੇ ਮੈਂ ਸ਼ੁਰੂ ਤੋਂ ਹੀ ਇਹ ਸੋਚਦਾ ਹਾਂ ਕਿ ਵੀ ਜਿਹੜਾ ਬੰਦੇ ਦੀ ਤਾਕਤ ਹੈ, ਉਹ ਉਹਦਾ ਗਿਆਨ ਹੈ ਅਤੇ ਗਿਆਨ ਜਿਹੜਾ ਹੈ ਉਹ ਸਾਨੂੰ ਸਿੱਖਿਆ ਤੋਂ ਮਿਲਦਾ। ਜੇ ਸਿੱਖਿਆ ਜਿਹੜੀ ਹੈ ਉਹ ਸਾਨੂੰ ਰੌਸ਼ਨੀ ਦਿੰਦੀ ਹੈ। ਸੋ ਜਿਹੜਾ ਇਹਨਾਂ ਨੇ ਰੌਸ਼ਨੀ ਦਾ ਕੇਂਦਰ ਸ਼ੁਰੂ ਕੀਤਾ ਹੈ, ਉਹਦੇ ਵਿੱਚ ਮੈਂ ਆਪਣੇ 'ਚ ਕੁਛ ਵੀ ਯੋਗਦਾਨ ਪਾ ਸਕਾਂ ਤਾਂ ਮੈਂ ਆਪਣੇ ਆਪ ਨੂੰ ਵਡਭਾਗੀ ਸਮਝਾਂਗਾ। ਅਤੇ ਇਹ ਮੇਰਾ ਚੰਗਾ ਕਿਸਮਤ ਹੈ ਕਿ ਵੀ ਮੈਂ ਇਹ ਅੱਛੀ ਕੰਪਨੀ 'ਚ ਆ ਗਿਆ ਕਿ ਵੀ ਮੈਂ ਐਜੂਕੇਸ਼ਨ ਨੂੰ ਕੁਛ ਕੰਟਰੀਬਿਊਟ ਕਰ ਸਕਾਂਗਾ। ਅਤੇ ਮੇਰੀ ਜਿਸ ਤਰ੍ਹਾਂ ਦੇ ਵੀ ਜੋ ਕਾਨੂੰਨੀ ਕਿਸੇ ਪੜ੍ਹਾਈ ਦੀ ਜੇ ਕਿਸੇ ਤਰ੍ਹਾਂ ਦੀ ਵੀ ਜੇ ਯੂਨੀਵਰਸਿਟੀ ਨੂੰ ਕੰਟਰੀਬਿਊਸ਼ਨ ਹੋਏਗੀ, ਉਹ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਕੁਛ ਕੰਟਰੀਬਿਊਟ ਕਰ ਸਕਾਂ। ਅਤੇ ਮੇਰੀਆਂ ਬੈਸਟ ਵਿਸ਼ਿਜ਼ ਇਸ ਯੂਨੀਵਰਸਿਟੀ ਦੇ ਨਾਲ ਹੈ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਵੀ ਅਸੀਂ ਵਰਲਡ ਦੇ ਵਿੱਚ ਇੱਕ ਵਾਰ ਟੋਪ 'ਤੇ ਜ਼ਰੂਰ ਆਵਾਂਗੇ ਅਤੇ ਤੁਸੀਂ ਇਹ ਦੇਖੋਗੇ ਅਤੇ ਸ਼ਾਇਦ ਅਗਲੀ ਕੁਛ ਹੀ ਅਗਲੀਆਂ ਦੋ ਚਾਰ ਇੰਟਰਵਿਊਆਂ ਬਾਅਦ ਅਸੀਂ ਉਹ ਅਸੀਂ ਅਚੀਵ ਕਰ ਲਵਾਂਗੇ। Thank you very much.